ਮਿੱਤਰੋ, ਜੇ ਕੋਈ ਸੱਜਣ ਇਹ ਸੋਚਦਾ ਨਾ ਬਈ ਮੈਂ 911 ਟਰੈਕਟਰ ਲੈ ਕੇ ਮੋਡੀਫਿਕੇਸ਼ਨ ਕਰਵਾਉਣਾ, ਹੱਥ ਬੰਨ੍ਹਦਾ, ਜਮਾਂ ਹੀ ਨਾ ਕਰਵਾਇਓ, ਕਿਉਂਕਿ 7-8 ਮਹੀਨੇ ਲੱਗਣਗੇ ਟਰੈਕਟਰ ਤਿਆਰ ਕਰਾਉਣ ਤੇ, ਜੇ ਵਧੀਆ ਤਿਆਰ ਕਰਾਉਣਾ ਹੈ ਤੇ 9 ਤੋਂ 10 ਲੱਖ ਰੁਪਈਆ ਉੱਪਰ ਖਰਚਾ ਆਜੂ। ਪਰ ਜੇ ਟਰੈਕਟਰ ਆਹ ਖਰੀਦ ਲਓਗੇ, ਤੁਹਾਡਾ ਫਾਇਦਾ ਹੋ ਜੂ, 5 ਮਿੰਟਾਂ ਦੇ ਵਿੱਚ ਹੀ ਮਾਲਕ ਬਣ ਜਾਓਗੇ। ਨਾ ਤੁਹਾਨੂੰ 6 ਮਹੀਨੇ ਖਰਾਬ ਕਰਨ ਦੀ ਲੋੜ ਹੈ, ਨਾ ਤੁਹਾਨੂੰ 8-9 ਲੱਖ ਰੁਪਈਆ ਲਾਉਣ ਦੀ ਲੋੜ ਹੈ। ਰੇਟ ਵੀ ਬਿਲਕੁਲ ਵਾਜਬ ਹੈ। ਪਿੰਡ ਬੱਸੀਆਂ ਦੇ ਵਿੱਚ ਵਿਕਾਊ ਖੜਾ ਹੈ, ਰਾਏਕੋਟ ਦੇ ਬਿਲਕੁਲ ਲਾਗੇ। ਬਾਈ, ਪਹਿਲਾਂ ਕੁਇੰਟਲ ਵੇਟ ਹੈ ਘੋੜੇ ਬੰਪਰ ਦਾ ਜਿਹੜਾ ਇਹਨੂੰ ਲੱਗਿਆ ਹੋਇਆ। 4000 ਦੇ ਇਹਦੇ ਹਾਰਨ ਲੱਗੇ ਹੋਏ ਨੇ। ਆਹ ਭੂਤਾਂ ਵਾਲੀਆਂ ਲਾਈਟਾਂ ਦਿਖਾ ਦੇ, ਰਾਤ ਨੂੰ ਅੱਖਾਂ ਜੀਆਂ ਅਲੱਗ ਜਗਦੀਆਂ ਨੇ, ਇੰਡੀਕੇਟਰ ਅਲੱਗ ਜਗਦੇ ਆ, ਉੱਪਰਲੇ ਦਮਕੜੇ ਜਿਹੇ ਅੱਡ ਜਗਦੇ ਆ, ਹੇਠਲੇ ਅੱਡ ਜਗਦੇ ਆ। ਜਿਹੜਾ ਇਹਨੂੰ ਪੇਂਟ ਹੋਇਆ ਹੋਇਆ, ਇਹਨੂੰ ਪ੍ਰੀਮੀਅਮ ਪੇਂਟ ਹੋਇਆ ਹੋਇਆ, ਜਿਹੜਾ ਗੱਡੀਆਂ ਤੇ ਵੱਜਦਾ, ਜਿਹਦੇ ਵਿੱਚ ਲਿਸ਼ਕੋਰ ਜਿਹੀ ਮਾਰਦੀ ਹੁੰਦੀ ਹੈ, ਸੱਤ ਰੰਗੇ ਤਾਰੇ ਦੀਂਹਦੇ ਹੁੰਦੇ ਨੇ। ਉਹ ਤੋਂ ਬਾਅਦ ਧਰਮੇ ਪਾਵਰ ਸਟੀਅਰਿੰਗ ਹੈ, ਚਾਰੇ ਟਾਇਰ ਜਮਾਂ ਹੀ ਨਵੇਂ ਨੇ ਤੇ ਉਹ ਤੋਂ ਬਾਅਦ ਚਾਰੇ ਰਿਮ ਨਵੇਂ ਨੇ। ਵੱਡੀ ਗੱਲ ਬਈ, ਹੀਟ ਗਾਰਡ ਲੱਗੇ ਹੋਏ ਆ, ਵੱਡਾ ਪਲੇਟਫਾਰਮ ਲੱਗਿਆ ਹੋਇਆ, ਰੇਸ ਵਾਲਾ ਪੈਡਲ ਜੀਪ ਵਾਲਾ, ਛੋਟਾ ਸਟੀਅਰਿੰਗ ਲੱਗਿਆ ਹੋਇਆ, ਟੈਂਕੀ ਤੇ ਦੋਨੇ ਮਗਰਾੜ ਬਿਲਕੁਲ ਨਵੇਂ ਲੱਗੇ ਹੋਏ ਨੇ, ਪੂਰੇ ਹੈਵੀ ਦੇ ਵਿੱਚ ਲੱਗੇ ਹੋਏ ਨੇ। ਉਹ ਤੋਂ ਬਾਅਦ ਕਨੋਪੀ ਲੱਗੀ ਹੋਈ ਹੈ। ਆਹ ਸੀਸੇ ਜੇ ਬਾਈ ਨੇ ਸਪੈਸ਼ਲ ਮੋਗੇ ਤੋਂ ਲੈ ਕੇ ਆਇਆ, LED ਵੱਡੀ ਲੱਗੀ ਹੋਈ ਹੈ। ਜਿਹੜੇ ਆਹ ਨਿੱਕੀ ਨਿੱਕੀ ਲਾਈਟਾਂ ਨੇ ਨਾ, ਇੱਥੇ ਰਾਤ ਨੂੰ ਕਹਿੰਦੇ ਖੰਭ ਜੇ ਬਣਾ ਲੈਂਦੀਆਂ ਨੇ, ਵੱਡੀਆਂ ਵੱਡੀਆਂ ਬਣ ਜਾਂਦੀਆਂ ਨੇ। ਉਹ ਤੋਂ ਬਾਅਦ ਬਈ ਇੱਧਰ ਆ ਜਾ, ਰਿਮ ਚੈੱਕ ਕਰਵਾ ਦੇ। ਇਹਦੇ ਵੇਟ ਤੁਹਾਨੂੰ ਮਿਲਣਗੇ, ਹੈਂਡਓਵਰ ਲੱਗੇ ਹੋਏ ਨੇ ਸਟੀਲੀ, ਵੱਡਾ ਡੈਕ ਲੱਗਿਆ ਹੋਇਆ 30-32 ਹਜ਼ਾਰ ਦਾ, ਹੁੱਕ ਹੈਵੀ ਲਵਾ ਕੇ ਦਿੱਤੀ ਹੈ ਤੁਹਾਨੂੰ, ਕੱਲਾ ਰੰਗ ਹੋਣ ਵਾਲਾ ਇਹ ਵੀ ਮਿਲੂਗਾ ਹੋ ਕੇ। ਉਹ ਤੋਂ ਬਾਅਦ ਬਈ ਇੱਧਰ ਆ ਜਾ, 10,000 ਦੀ ਜੌਂਡੀਅਰ ਵਾਲੀ ਸੀਟ ਲੱਗੀ ਹੋਈ ਹੈ ਤੇ ਆਰਮ ਰੈਸਟ ਵਾਲੀ। ਉਹ ਤੋਂ ਬਾਅਦ ਜੇ ਗੱਲ ਕਰੀਏ ਨਾ ਧਰਮੇ, ਆਹ ਲਾਈਟਾਂ ਬਾਈ ਕਹਿੰਦਾ ਵੀਰੇ ਅਸੀਂ ਨਾਲ ਦੀਆਂ ਰੱਖੀਆਂ ਨੇ, ਅਸੀਂ LED ਲਾਈਟਾਂ ਨਹੀਂ ਲਵਾਈਆਂ, ਕਹਿੰਦਾ ਮੈਨੂੰ ਸੋਹਣੀਆਂ ਬਾਹਲੀਆਂ ਲੱਗਦੀਆਂ ਸੀ। ਆਹ ਸਪੈਸ਼ਲ ਹੈਂਡਓਵਰ ਜੇ ਬਰਨਾਲੇ ਤੋਂ ਲਿਆ ਕੇ ਲਾਏ ਆ, ਸਲੈਂਸਰ ਲੱਗਿਆ 4200 ਦਾ ਕੱਲਾ ਇਹਦੇ ਉੱਪਰ। ਉਹ ਤੋਂ ਬਾਅਦ ਉਰੇ ਹੀ ਬਈ, ਤੇ ਇਹਨਾਂ ਦੇ ਉੱਪਰ ਬਾਈ ਕਹਿੰਦਾ ਰੰਗ ਵੀ ਮਿਸਤਰੀ ਮਾਰ ਸਕਦਾ ਸੀ, ਪਰ ਮਿਸਤਰੀ ਨੇ ਬਹਿ ਕੇ ਨਾ ਰਗੜ ਰਗੜ ਕੇ ਇਹਨੂੰ ਜਮਾਂ ਹੀ ਚਾਂਦੀ ਰੰਗੇ ਕੱਢਤੇ। ਕੱਲੇ ਇਹ ਕੱਪ ਨਹੀਂ ਕਹਿ ਸਕਦੇ ਬਿਲਕੁਲ। ਇਹਦਾ ਹੇਠਲਾ ਚੈਂਬਰ ਵੀ ਦੇਖ ਲਓ, ਮਲ ਮਲ ਕੇ ਨਾ ਜਮਾਂ ਮੈਲ ਚੱਕਤੀ, ਕਿੰਨੇ ਸ਼ੌਂਕ ਨਾਲ ਤਿਆਰ ਕੀਤਾ। ਉਹ ਤੋਂ ਬਾਅਦ ਵੱਡੀ ਗੱਲ ਦੱਸਾਂ ਧਰਮੇ, 3 ਇੰਚ ਸੋਹ ਉੱਚੀ ਚਕਾਈ ਹੋਈ ਆ, ਦੇਖ ਵੀ ਬਾਈ ਕਹਿੰਦਾ ਪ੍ਰਭਾਵ ਪਵੇ, ਪੂਰਾ ਸੋਹਣਾ ਲੱਗੇ। ਇਹਦਾ ਨੰਬਰ ਪੰਜਾਬ ਦਾ ਹੈ ਤੇ ਪਹਿਲੀ ਪਾਰਟੀ ਦੇ ਨਾਮ ਹੈ, 1988 ਮਾਡਲ ਹੈ। ਤੇ ਜੇ ਗੱਲ ਕਰੀਏ ਮਿੱਤਰੋ ਹੁਣ ਇਹਦੀ ਡਿਮਾਂਡ ਦੀ, ਬਾਈ ਨੇ ਸਿਰਫ 6 ਲੱਖ ਤੇ 95,000 ਰੁਪਏ ਹੀ ਮੰਗਿਆ। ਖਰਚਾ ਤੇ ਇਹਦੇ ਉੱਪਰ ਵੀ 8-9 ਲੱਖ ਆਇਆ ਹੋਇਆ, ਪਰ ਜੇ ਕਿਸੇ ਸੱਜਣ ਨੇ ਖਰੀਦਣਾ, ਇਹਦੇ ਵਿੱਚੋਂ ਵੀ ਖੁੱਲ੍ਹੇ ਦਿਲ ਨਾਲ ਮਾਣ ਤਾਣ ਹੋ ਜੂ। ਪਿੰਡ ਬੱਸੀਆਂ ਦੇ ਵਿੱਚ ਖੜਾ, ਰਾਏਕੋਟ ਦੇ ਬਿਲਕੁਲ ਲਾਗੇ ਖੜਾ, ਨੰਬਰ ਬਾਈ ਦਾ ਸਕਰੀਨ ਤੇ ਹੈ। ਸਰਦਾਰ ਜਗਦੇਵ ਸਿੰਘ ਚੀਮਾ ਸਾਹਿਬ ਦੇ ਘਰੇ ਖੜਾ ਮਿੱਤਰੋ। ਦੋਨੇ ਮੁੰਡੇ ਕੈਨੇਡਾ 'ਚ ਨੇ, ਬਸ ਬੈਠੇ ਫੋਨ ਕਰੀ ਜਾਂਦੇ ਸੀ, ਕਹਿੰਦੇ ਡੈਡੀ ਆਹ ਵੀ ਲਵਾ ਦੇ, ਆਹ ਵੀ ਲਵਾ ਦੇ। ਸਾਰੀਆਂ ਫਰਮਾਇਸ਼ਾਂ ਪੂਰੀਆਂ ਕਰ ਲਈਆਂ। ਪਰ ਹੁਣ ਜੇ ਕਿਸੇ ਸੱਜਣ ਨੇ ਰੀਝਾਂ ਨਾਲ ਇਹ ਟਰੈਕਟਰ ਦੇ ਗੇੜੇ ਲਾਉਣੇ ਆ ਤਾਂ ਨੰਬਰ ਕੈਪਸ਼ਨ ਦੇ ਵਿੱਚ ਹੈ, ਹੁਣੀ ਡਾਇਲ ਕਰ ਲਓ।